ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੱਛੇ ਦੋ ਤਿੰਨ ਐਪੀਸੋਡ, ਦੋ ਤਿੰਨ ਭਾਗ ਬਣਾਏ ਸੀ ਪਿਆਰ ਬਾਰੇ। ਗੁਰਬਾਣੀ ਵਿੱਚ ਜੋ ਪਿਆਰ ਬਾਰੇ ਦੱਸਿਆ ਗਿਆ, ਫਰਮਾਇਆ ਗਿਆ, ਉਸ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇਣ ਦੀ Sri Guru Granth Sahib Ji ਦੀ ਕਿਰਪਾ ਸਦਕਾ ਕੋਸ਼ਿਸ਼ ਕੀਤੀ ਸੀ। ਉਸ ਨੂੰ ਹੀ ਅੱਗੇ ਤੋਰਦੇ ਹੋਏ ਅੱਜ ਮੈਂ ਇੱਕ ਸ਼ਬਦ ਆਪ ਜੀ ਨਾਲ ਸਾਂਝਾ ਕਰਨਾ ਚਾਹੁੰਦਾ। ਇਹ ਸ਼ਬਦ Sri ਕਬੀਰ ਜੀ ਦੇ ਤਿਪਤੇ ਵਿੱਚੋਂ ਪਿਆਰ ਵਾਲਾ ਸ਼ਬਦ ਜੋ ਮੈਂ ਆਪ ਜੀ ਦੇ ਸਾਹਮਣੇ ਰੱਖਦਾ ਹਾਂ। ਮੈਨੂੰ ਇੰਜ ਜਾਪਦਾ ਜਿਵੇਂ ਇਹ ਪੰਕਤੀਆਂ Guru ਨਾਨਕ ਜੀ ਦੇ ਸ਼ਬਦ ਨਾਲ ਮੇਲ ਖਾਂਦੀਆਂ ਹਨ, ਜਿਸ ਵਿੱਚ Guru ਜੀ ਫਰਮਾਉਂਦੇ ਹਨ ਕਿ ਐ ਵੈਦ, ਤੂੰ ਸਰੀਰ ਵਿੱਚੋਂ ਕੀ ਰੋਗ ਲੱਭਦਾ ਹੈ? ਪਿਆਰ ਵਾਲਾ ਰੋਗ ਤਾਂ ਮੇਰੇ ਕਾਲਜੇ ਨੂੰ ਲੱਗਾ ਹੋਇਆ ਹੈ। ਵੈਦ ਬੁਲਾਇਆ ਵੈਦਗੀ, ਪਕੜ ਢੰਡੋਲੇ ਬਾਂਹ, ਭੋਲਾ ਵੈਦ ਨਾ ਜਾਣੇ ਕਰਕ ਕਲੇਜੇ ਮਾਹ। ਇੱਥੇ ਵੀ ਕੁਝ ਇੰਜ ਹੀ ਕਬੀਰ ਜੀ ਫਰਮਾਉਂਦੇ ਨੇ। ਸ਼ਬਦ ਸ਼ੁਰੂ ਕਰਦਾ ਹਾਂ। ਇਹ ਸ਼ਬਦ ਗਉੜੀ ਰਾਗ ਵਿੱਚ ਹੈ, ਗਉੜੀ ਕਬੀਰ ਜੀ। ਕਤ ਨਹੀਂ ਠੌਰ ਮੂਲ ਕਤ ਲਾਵੋ, ਖੋਜਤ ਤਨ ਮਹਿ ਠੌਰ ਨ ਪਾਵੋ। ਕਬੀਰ ਜੀ ਫਰਮਾਉਂਦੇ ਨੇ ਕਿ ਜਿਸ ਦੇ ਦਿਲ ਵਿੱਚ ਆਪਣੇ ਪਿਆਰੇ ਦਾ ਪਿਆਰ ਹੋਵੇ ਤਾਂ ਲੋਕ ਉਸ ਨੂੰ ਕਮਲਾ ਸਮਝਦੇ ਹਨ ਕਿ ਇਹ ਤਾਂ ਹਰ ਵੇਲੇ ਪਤਾ ਨਹੀਂ ਕੀ ਗਾਉਂਦਾ ਹੈ, ਪਤਾ ਨਹੀਂ ਕੀ ਚਾਹੁੰਦਾ ਹੈ, ਕਿਉਂ ਇਸ ਦੀਆਂ ਅੱਖਾਂ ਵਿੱਚ ਕੋਈ ਤਾਂਘ ਹੈ, ਕਿਉਂ ਇਸ ਦੀਆਂ ਅੱਖਾਂ ਕਿਸੇ ਨੂੰ ਪੁਕਾਰ ਰਹੀਆਂ ਹਨ। ਦੋਸਤੋ, ਇਹ ਗੱਲਾਂ ਉਹਨਾਂ ਦੀ ਸਮਝ ਵਿੱਚ ਆਉਣਗੀਆਂ ਜਿਨ੍ਹਾਂ ਨੇ ਕਦੇ ਪ੍ਰੇਮ ਕੀਤਾ ਹੋਵੇ, ਪਿਆਰ ਕੀਤਾ ਹੋਵੇ। ਉਹ ਪਿਆਰ ਭਾਵੇਂ ਮਾਂ-ਬਾਪ ਜਾਂ ਕਿਸੇ ਮਰਦ ਜਾਂ ਔਰਤ ਦੇ ਵਿਚਕਾਰ ਹੋਵੇ। ਪ੍ਰੇਮ ਵਿੱਚ ਲੋਕ ਬਹੁਤ ਦਰਦ ਮਹਿਸੂਸ ਕਰਦੇ ਹਨ। ਜਦ ਕਿਸੇ ਨੂੰ ਪ੍ਰੇਮ ਹੁੰਦਾ ਹੈ ਤਾਂ ਸਰੀਰ ਨੂੰ ਕੋਈ ਬਿਮਾਰੀ ਨਹੀਂ ਹੁੰਦੀ, ਪਰ ਫਿਰ ਵੀ ਰਾਤਾਂ ਦੀ ਨੀਂਦ ਚਲੀ ਜਾਂਦੀ ਹੈ, ਦਿਲ ਬੇਚੈਨ ਰਹਿੰਦਾ ਹੈ, ਕਿਉਂਕਿ ਦਿਲ ਵਿੱਚ ਪ੍ਰੇਮ ਦੇ ਤੀਰ ਵੱਜੇ ਹਨ। ਪਰ ਕਬੀਰ ਜੀ ਦੇ ਦਿਲ ਵਿੱਚ ਉਸ ਦੇ ਤੀਰ ਵੱਜੇ ਹਨ ਜੋ ਸਾਰੀ ਕਾਇਨਾਤ ਨੂੰ ਬਣਾਉਣ ਵਾਲਾ ਹੈ। ਔਰਤ ਤੇ ਮਰਦ ਦੇ ਪ੍ਰੇਮ ਵਿੱਚ ਸਿਰਫ ਆਪਣਾ ਪ੍ਰੇਮ ਹੀ ਰੱਬ ਨਜ਼ਰ ਆਉਂਦਾ ਹੈ, ਸਿਰਫ ਆਪਣਾ ਪ੍ਰੇਮ ਹੀ ਚੰਗਾ ਲੱਗਦਾ ਹੈ, ਪਰ ਰੱਬ ਦੇ ਪ੍ਰੇਮ ਵਿੱਚ ਸਾਰੀ ਲੁਕਾਈ ਹੀ ਚੰਗੀ ਲੱਗਦੀ ਹੈ। ਰੱਬ ਦਾ ਪ੍ਰੇਮ ਐਸਾ ਹੈ ਕਿ ਸਭ ਵਿੱਚ ਰੱਬ ਨਜ਼ਰ ਆਉਂਦਾ ਹੈ। ਫਿਰ ਕਿਸ ਨੂੰ ਮਾੜਾ ਕਹੇ ਤੇ ਕਿਸ ਨੂੰ ਚੰਗਾ, ਸਾਰੇ ਹੀ ਪਿਆਰੇ ਲੱਗਦੇ ਨੇ। ਇੰਜ ਲੱਗਦਾ ਜਿਵੇਂ ਸਾਰੇ ਹੀ ਉਸ ਨੂੰ ਮਿਲਣ ਲਈ ਤੜਪ ਰਹੇ ਹੋਣ। ਕਬੀਰ ਜੀ ਫਰਮਾਉਂਦੇ ਹਨ ਕਿ ਖੋਜਤ ਤਨ ਮਹਿ ਠੌਰ ਨ ਪਾਵੋ, ਸਰੀਰ ਵਿੱਚ ਮੈਂ ਸਭ ਭਾਲ ਕੇ ਵੇਖ ਲਿਆ ਹੈ, ਪਰ ਨਾ ਮੈਨੂੰ ਰੋਗ ਲੱਭਾ, ਨਾ ਹੀ ਹਕੀਮ ਨੂੰ ਕੋਈ ਰੋਗ ਲੱਭਾ। ਹੁਣ ਜਦ ਰੋਗ ਹੀ ਨਹੀਂ ਲੱਭਾ ਤਾਂ ਦਵਾਈ ਕਿਸ ਨੂੰ ਦਿਆਂ? ਇਸ ਤੋਂ ਅੱਗੇ ਜੋ ਦੋ ਪੰਕਤੀਆਂ ਹਨ ਉਹ ਰਹਾਉ ਦੀਆਂ ਪੰਕਤੀਆਂ ਹਨ, ਜਿਸ ਦੇ ਦੁਆਲੇ ਸਾਰਾ ਸ਼ਬਦ ਘੁੰਮਦਾ ਹੈ। ਲਾਗੀ ਹੋਏ ਸੋ ਜਾਣੈ ਪੀਰ, RAM ਭਗਤ ਅਨਿਆਲੇ ਤੀਰ। ਰਹਾਉ। ਉਸ ਪੀੜ ਨੂੰ ਕੌਣ ਜਾਣਦਾ ਹੈ? ਇਸ ਪ੍ਰੇਮ ਦੇ ਪੀੜ ਤਾਂ ਉਹੀ ਜਾਣਦਾ ਹੈ ਜਿਸ ਨੂੰ ਇਹ ਰੋਗ ਲੱਗਾ ਹੋਏ, ਜਿਸ ਦਾ ਦਿਲ ਆਪਣੇ ਪ੍ਰੇਮੀ ਨੂੰ ਮਿਲਣ ਲਈ ਤੜਪ ਰਿਹਾ ਹੋਵੇ, ਉਹੀ ਜਾਣਦਾ ਹੈ ਇਸ ਦੀ ਪੀੜ ਨੂੰ, ਇਸ ਦੇ ਦਰਦ ਨੂੰ, ਇਸ ਬਿਰਹਾ ਨੂੰ, ਇਹ ਪਿਆਰ ਨੂੰ, ਇਸ ਰਸ ਨੂੰ, ਇਸ ਤਾਂਘ ਨੂੰ। ਕਿਉਂਕਿ ਇਹ ਜੋ ਪਿਆਰ ਵਾਲੇ ਤੀਰ ਦਿਲ ਵਿੱਚ ਲੱਗੇ ਹਨ, ਇਹ ਬਹੁਤ ਹੀ ਤਿੱਖੇ ਹਨ, ਸਿੱਧੇ ਦਿਲ ਤੇ ਵਾਰ ਕਰਦੇ ਹਨ। ਇਹਨਾਂ ਦੇ ਵਾਰ ਨੇ ਮੇਰਾ ਸਾਰਾ ਦਿਲ ਹੀ ਬਿਰਹਾ ਨਾਲ ਰੰਗ ਦਿੱਤਾ ਹੈ। ਹੇ ਮੇਰੇ ਮਾਲਕ, ਮੈਨੂੰ ਮਿਲ, ਮੈਨੂੰ ਆਪਣੀ ਗਲਵੱਕੜੀ ਲਾ। ਉਸ ਤੋਂ ਅੱਗੇ ਕਬੀਰ ਜੀ ਫਰਮਾਉਂਦੇ ਨੇ, ਏਕ ਭਾਏ ਦੇਖੋ ਸਭ ਨਾਰੀ, ਕਿਆ ਜਾਣੋ ਸਹਿ ਕੌਣ ਪਿਆਰੀ। ਭਾਏ ਭਾਵ ਪਿਆਰ ਵਿੱਚ, ਉਸ ਮਾਲਕ ਦੇ ਪਿਆਰ ਵਿੱਚ ਮੈਨੂੰ ਕੋਈ ਵੀ ਬੇਗਾਨਾ ਦਿਸਦਾ ਹੀ ਨਹੀਂ, ਸਾਰੇ ਹੀ ਆਪਣੇ ਦਿਸਦੇ ਨੇ, ਸਾਰੇ ਹੀ ਇੰਜ ਲੱਗਦੇ ਨੇ ਜਿਵੇਂ ਉਸ ਦੇ ਪਿਆਰੇ ਹੋਣ। ਪਰ ਮੈਂ ਸਿਰਫ ਇੱਕ ਗੱਲ ਨਹੀਂ ਜਾਣ ਪਾ ਰਿਹਾ ਕਿ ਇਹਨਾਂ ਸਾਰੇ ਪਿਆਰਿਆਂ ਵਿੱਚੋਂ ਮੇਰੇ ਮਾਲਕ ਨੂੰ ਕਿਹੜੇ ਪਿਆਰੇ ਹਨ? ਉਹ ਇਹਨਾਂ ਵਿੱਚੋਂ ਕੌਣ ਹਨ ਜੋ ਮਾਲਕ ਨੂੰ ਭਾ ਜਾਂਦੇ ਹਨ? ਮੈਂ ਇਹ ਜਾਣ ਨਹੀਂ ਪਾ ਰਿਹਾ।
ਤੋ Sri ਕਬੀਰ ਜੀ ਇਸ ਸਵਾਲ ਦਾ ਜਵਾਬ ਆਪਣੀ ਆਖਰੀ ਪੰਕਤੀਆਂ ਵਿੱਚ ਦਿੰਦੇ ਹਨ ਕਿ ਕਹੋ ਕਬੀਰ ਜਾ ਕੈ ਮਸਤਕ ਭਾਗ, ਸਭ ਪਰਹਰ ਤਾਂ ਕੋ ਮਿਲੈ ਸੁਹਾਗ। ਸੁਹਾਗ ਉਸ ਨੂੰ ਪਤੀ ਮਿਲ ਜਾਂਦਾ ਹੈ, ਉਸ ਨੂੰ ਸੁਹਾਗ ਮਿਲ ਜਾਂਦਾ ਹੈ, ਉਸ ਨੂੰ ਪਿਆਰਾ ਮਿਲ ਜਾਂਦਾ ਹੈ। ਜਿਨ੍ਹਾਂ ਦੇ ਮੱਥੇ ਤੇ ਭਾਗ ਜਾਗ ਗਏ ਹਨ, ਉਹ ਮਾਲਕ ਉਸੇ ਨੂੰ ਹੀ ਮਿਲਦਾ ਹੈ। ਮੱਥੇ ਤੇ ਭਾਗ ਜਾਗਣਾ ਕੀ ਹੁੰਦਾ ਹੈ, ਇਹ ਤੁਸੀਂ ਗੁਰਬਾਣੀ ਵਿੱਚ ਖੋਜ ਕੇ ਪੜ੍ਹ ਸਕਦੇ ਹੋ ਕਿ ਭਾਗ ਕਿਵੇਂ ਬਣਦੇ ਹਨ ਜਾਂ ਕਿਵੇਂ ਜਾਗਦੇ ਹਨ। ਸੋ ਕਬੀਰ ਜੀ ਦਾ ਇਹ ਸ਼ਬਦ ਬਹੁਤ ਹੀ ਪਿਆਰਾ ਹੈ ਅਤੇ ਪਿਆਰ ਨਾਲ ਨੱਕੋ ਨੱਕ ਭਰਿਆ ਪਿਆ ਹੈ। Sri ਕਬੀਰ ਜੀ ਪਿਆਰ ਵਿੱਚ ਮਗਨ ਹੋ ਕੇ ਫਰਮਾਉਂਦੇ ਹਨ ਕਿ ਜਦ ਦਿਲ ਨੂੰ ਉਸ ਮਾਲਕ ਨਾਲ ਪਿਆਰ ਹੋ ਜਾਂਦਾ ਹੈ, ਜਦ ਉਸ ਦਾ ਪਿਆਰ ਵਾਲਾ ਤੀਰ ਦਿਲ ਨੂੰ ਲੱਗ ਜਾਂਦਾ ਹੈ, ਤਾਂ ਉਸ ਦੀ ਪੀੜ ਸਹੀ ਨਹੀਂ ਜਾਂਦੀ। ਉਹ ਇੱਕ ਐਸਾ ਨਸ਼ਾ ਹੈ ਜਿਸ ਵਿੱਚ ਸਾਰੀ ਦੁਨੀਆ, ਸਾਰੇ ਚਿਹਰੇ ਉਸੇ ਦੇ ਹੀ ਲੱਗਦੇ ਹਨ। ਸਾਰਿਆਂ ਵਿੱਚ ਮੈਨੂੰ ਪ੍ਰੇਮੀ ਹੀ ਨਜ਼ਰ ਆਉਂਦਾ ਹੈ ਅਤੇ ਵੇਖਣ ਨੂੰ ਤਾਂ ਇੰਜ ਜਾਪਦਾ ਹੈ ਜਿਵੇਂ ਸਾਰੇ ਹੀ ਮਾਲਕ ਨੂੰ ਮਿਲਣ ਦਾ ਉੱਦਮ ਕਰ ਰਹੇ ਹੋਣ, ਪਰ ਮਿਲਦਾ ਉਸ ਵਡਭਾਗੇ ਨੂੰ ਹੈ ਜਿਸ ਦਾ ਹਿਰਦਾ ਪਿਆਰ ਵਿੱਚ ਵਿੰਝ ਜਾਂਦਾ ਹੈ। ਆਓ ਅਸੀਂ ਵੀ ਆਪਣੇ ਮਨਾਂ ਵਿੱਚ ਵਾਹਿਗੁਰੂ ਦਾ ਪਿਆਰ ਜਗਾਈਏ। ਅਸੀਂ ਕਿੰਨੇ ਵੀ ਧਨਵਾਨ ਜਾਂ ਗਿਆਨਵਾਨ ਹੋ ਜਾਈਏ, ਪਰ ਸਾਡੀ ਮੁਲਾਕਾਤ ਉਸ ਨਾਲ ਸਿਰਫ ਪਿਆਰ ਨਾਲ ਹੀ ਹੋ ਸਕਦੀ ਹੈ, ਸਿਰਫ ਪਿਆਰ ਨਾਲ। ਪਿਆਰ ਜਗਾਉਣ ਲਈ ਗੁਰਬਾਣੀ ਨੂੰ ਪਿਆਰ ਨਾਲ ਪੜ੍ਹਨਾ ਪਏਗਾ। ਗੁਰਬਾਣੀ ਨਾਲ ਪਿਆਰ ਕਰੋ, ਉਸ ਨੂੰ ਦਿਲ ਨਾਲ ਲਗਾਓ, ਉਸ ਨਾਲ ਪਿਆਰ ਕਰੋ, ਫਿਰ ਵੇਖੋ ਕਿੰਜ ਪਿਆਰ ਦੇ ਸੋਮੇ ਅੰਦਰੋਂ ਫੁੱਟਦੇ ਹਨ, ਕਿੰਜ ਫਿਰ ਕੋਈ ਵੀ ਓਪਰਾ ਨਹੀਂ ਦਿਖਦਾ। ਧੰਨਵਾਦ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।